ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ ਤੇ ਤੁਹਾਨੂੰ ਵੀ ਪਤਾ ਹੀ ਆ ਹਨਾ ਕਿ ਜਿਵੇਂ ਗਰਮੀਆਂ ਨੇ ਹੁਣ ਤੇ ਗਰਮੀਆਂ ਦੇ ਵਿੱਚ ਨਿੰਬੂ ਆ ਜਿਹੜੇ ਆਪਾਂ ਕਾਫੀ ਜ਼ਿਆਦਾ ਇਕੱਠੇ ਲਿਆ ਕੇ ਰੱਖ ਲੈਂਦੇ ਆ ਜੀ। ਤੇ ਇਹ ਜਿਵੇਂ ਕਹਿ ਸਕਦੇ ਹਾਂ ਕਿ ਆਪਾਂ ਕਿੱਲੋ, ਡੇਢ ਕਿੱਲੋ ਜਾਂ ਦੋ ਕਿੱਲੋ ਲੈ ਆਉਂਦੇ ਹਾਂ ਹੈ ਨਾ, ਤਾਂ ਇਹ ਨਿੰਬੂ ਆ ਜਿਹੜੇ ਮੁਰਝਾ ਜਿਹੇ ਜਾਂਦੇ ਆ ਹੈ ਨਾ, ਜਾਂ ਫਿਰ ਆਪਾਂ ਕਹਿੰਦੇ ਵੀ ਸੁੱਕੇ ਸੁੱਕੇ ਜਿਹੇ ਹੋ ਜਾਂਦੇ ਆ ਜਾਂ ਜ਼ਿਆਦਾ ਪੱਕ ਜਾਂਦੇ ਆ। ਅਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਤੋਂ ਬਚਾਉਣਾ ਹੈ ਅੱਜ, ਅਤੇ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਇਹਨੂੰ ਕਾਫੀ ਲੰਬੇ ਟਮੇ ਸਮੇਂ ਤੱਕ ਹੈ ਨਾ, ਟਾਈਮ ਦੇ ਤੱਕ ਹੈ ਨਾ, ਆਪਾਂ ਇਹਨੂੰ ਕਿਵੇਂ ਰੱਖ ਸਕਦੇ ਹਾਂ। ਅਤੇ ਬਣੇ ਰਹੋ ਜੀ ਮੇਰੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਆਪਾਂ ਤੁਹਾਨੂੰ ਬਹੁਤ ਹੀ ਆਸਾਨ ਜਿਹਾ ਤਰੀਕਾ ਦੱਸਾਂਗੇ ਜੀ। ਅਤੇ ਇਹਨਾਂ ਨੂੰ ਆਪਾਂ ਲੰਬੇ ਟਾਈਮ ਤੱਕ ਹਾਂ ਆਪਾਂ ਇਹਨਾਂ ਨੂੰ ਕਿਵੇਂ ਜਿਹੜਾ ਸੰਭਾਲ ਕੇ ਰੱਖ ਸਕਦੇ ਹਾਂ ਅਤੇ ਨਾ ਹੀ ਸੁੰਗੜਨਗੇ ਅਤੇ ਨਾ ਹੀ ਇਹ ਖਰਾਬ ਵੀ ਨਹੀਂ ਹੋਣਗੇ। ਅਤੇ ਜਿਵੇਂ ਕਹਿ ਸਕਦੇ ਕਿ ਜ਼ਿਆਦਾ ਪੱਕ ਜੇ ਜਾਂਦੇ ਆ ਤਾਂ ਇਹ ਜਿਵੇਂ ਕਹਿ ਸਕਦੇ ਕਿ ਉੱਪਰਲੇ ਫੁਲਕ ਇਹਦੇ ਕਾਲੇ ਕਾਲੇ ਜਿਹੇ ਹੋ ਜਾਂਦੇ ਅਤੇ ਉਹ ਵੀ ਨਹੀਂ ਹੋਣਗੇ। ਅਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਨਾਂ ਨੂੰ ਸਟੋਰ ਕਰਨ ਦਾ ਤਰੀਕਾ। ਅਤੇ ਚਲੋ ਜੀ, ਕਰਦੇ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ। ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਕੀ ਕਰਨਾ ਆ ਤੇ ਆਪਾਂ ਇੱਕ ਪਲਾਸਟਿਕ ਦਾ ਆਪਣਾ ਕੌਲਾ ਲੈ ਲੈਣਾ ਵਾ। ਤਾਂ ਜੇਕਰ ਤੁਹਾਡੇ ਕੋਲ ਸਟੀਲ ਦਾ ਕੋਈ ਹੈ ਨਾ ਡੱਬਾ ਵਗੈਰਾ ਜਾਂ ਕੌਲਾ ਵਗੈਰਾ ਹੈਗਾ ਤਾਂ ਤੁਸੀਂ ਉਹ ਲੈ ਸਕਦੇ ਹੋ, ਅਤੇ ਮੇਰੇ ਕੋਲ ਇੱਥੇ ਪਲਾਸਟਿਕ ਦਾ ਕੌਲਾ ਆ। ਹਾਂਜੀ, ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ ਆ ਤੇ ਆਪਾਂ ਇੱਥੇ ਇੱਥੇ ਹਾਂ ਇੱਕ ਪੇਜ ਲੈ ਲੈਣਾ, ਅਤੇ ਤੁਹਾਡੇ ਕੋਲ ਹੈ ਨਾ ਕੋਈ ਕਾਪੀ ਦਾ, ਰਫ ਕਾਪੀ ਦਾ ਪੇਜ ਵਗੈਰਾ ਹੈਗਾ ਤਾਂ ਤੁਸੀਂ ਉਹ ਲੈ ਲਿਓ। ਅਗਰ ਤੁਹਾਡੇ ਕੋਲੇ ਆਪਾਂ ਕਹਿ ਸਕਦੇ ਹਾਂ ਕਿ ਉਹ ਹੈਗੇ ਆ, ਅਖਬਾਰ ਹੈਗੇ ਆ, ਤਾਂ ਤੁਸੀਂ ਅਖਬਾਰ ਲੈ ਸਕਦੇ ਹੋ। ਅਤੇ ਆਪਾਂ ਇਹਨਾਂ ਨੂੰ ਇੱਦਾਂ ਕਰ ਲੈਣਾ ਆ ਅਤੇ ਆਪਾਂ ਇਹਦੇ ਵਿੱਚ ਇੱਕ ਇੱਕ ਦੋ ਦੋ ਕਰਕੇ ਆਪਾਂ ਇਹਨਾਂ ਨੂੰ ਨਿੰਬੂਆਂ ਨੂੰ ਇੱਦਾਂ ਰੱਖ ਦੇਣਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਅਤੇ ਆਪਾਂ ਇਹਨੂੰ ਲਪੇਟ ਦੇਣਾ ਚੰਗੀ ਤਰ੍ਹਾਂ ਕਿ ਤਾਂ ਨਾ ਹੀ ਇਹਨੂੰ ਕਿਸੇ ਪਾਸੇ ਹਵਾ ਲੱਗੂਗੀ ਅਤੇ ਨਾ ਹੀ ਉਹ ਆ, ਇੱਦਾਂ ਕਰਕੇ। ਇਸੇ ਤਰੀਕੇ ਦੇ ਨਾਲ ਹਾਂ ਹੁਣ ਆਪਾਂ ਸਾਰੇ ਉਹ ਕਰ ਲਈਏ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ।
ਤੁਸੀਂ ਦੇਖ ਸਕਦੇ ਹੋ ਕਿ ਹੈ ਨਾ, ਆਪਾਂ ਸਾਰੇ ਜਿਹੜੇ ਆਪਣੇ ਆ ਇਹ ਨਿੰਬੂ ਆ, ਇਹ ਆਪਾਂ ਸਾਰੇ ਹੀ ਇੱਥੇ ਰੱਖਤੇ ਆ। ਤੇ ਹਾਂ, ਹੁਣ ਇਹਨੂੰ ਆਪਾਂ ਢੱਕਣ ਬੰਦ ਕਰ ਦੇਣਾ ਵਾ ਚੰਗੀ ਤਰ੍ਹਾਂ। ਢੱਕਣ ਬੰਦ ਕਰਨ ਤੋਂ ਬਾਅਦ 'ਚ ਤੇ ਹਾਂਜੀ ਹਾਂ, ਹੁਣ ਆਪਾਂ ਇਹਨੂੰ ਆਪਣੇ ਫਰੀਜ਼ਰ ਵਾਲੇ ਖਾਨੇ ਦੇ ਵਿੱਚ ਆ ਜਿਹੜਾ ਆਪਾਂ ਇਹਨੂੰ ਰੱਖ ਦੇਣਾ। ਤੇ ਇਹ ਆਪਣੇ ਜਿਹੜੇ ਕਦੇ ਵੀ ਕਹਿ ਸਕਦੇ ਆ ਕਿ ਇੱਦਾਂ ਕਰਕੇ ਤੁਸੀਂ ਫਰੀਜ਼ਰ ਵਾਲੇ ਖਾਨੇ ਦੇ ਵਿੱਚ ਰੱਖ ਦਿਓ ਤੇ ਇਹ ਆਪਣੇ ਜਿਹੜੇ ਨਿੰਬੂ ਆ, ਇਹ ਕਦੇ ਵੀ ਖਰਾਬ ਨਹੀਂ ਹੋਣਗੇ ਤੇ ਕਾਫੀ ਜ਼ਿਆਦਾ ਲੰਬੇ ਟਾਈਮ ਦੇ ਤੱਕ ਇਹ ਆਪਣੇ ਜਿਹੜੇ ਨਿੰਬੂ ਆ, ਇਹ ਵਧੀਆ ਪਏ ਰਹਿਣਗੇ। ਤੇ ਆਪਣੇ ਬਾਕੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।